ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਰੇ ਹੀ ਭੈਣ ਭਰਾ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਟੀਮ ਮੈਂਬਰ, ਆਂਢ ਗੁਆਂਢ, ਪਰਿਵਾਰ ਦੇ ਮੈਂਬਰ ਸਾਰੇ ਠੀਕ ਠਾਕ ਹਾਂ। ਤੇ ਛੋਟੀ ਜਿਹੀ ਇੱਕ ਖੁਸ਼ੀ ਸਾਂਝੀ ਕਰਨ ਲੱਗੇ ਹਾਂ ਤੁਹਾਡੇ ਨਾਲ, ਜੋ ਕਿ ਤੁਹਾਡੇ ਕਰਕੇ ਹੀ ਪੋਸੀਬਲ ਹੋ ਸਕੀ ਹੈ। ਕਰੀਬ 2 ਸਾਲ ਪਹਿਲਾਂ ਐਸੇ ਜਗ੍ਹਾ ਤੋਂ ਆਪਾਂ ਜਿਹੜੀ ਆ ਆਪਣੀ ਸ਼ੁਰੂਆਤ ਕੀਤੀ ਸੀਗੀ। ਪਹਿਲਾ ਵਲੌਗ ਜਿਹੜਾ ਸਾਡਾ ਵਾ, ਉਹ ਅਸੀਂ ਐਸੇ ਜਗ੍ਹਾ ਤੇ ਬੈਠ ਕੇ ਸ਼ੂਟ ਕੀਤਾ ਸੀ। ਤੇ ਅੱਜ ਵੀ ਉਹ ਵਲੌਗ ਦੇਖ ਰਹੇ ਸੀਗੇ ਤੇ ਹਾਸਾ ਆਈ ਜਾਣ ਡਿਆ ਸੀ ਵੀ ਕਿਵੇਂ ਉਹ ਸਫ਼ਰ ਸ਼ੁਰੂ ਕੀਤਾ ਸੀ ਤੇ ਕਿੱਥੋਂ ਲੈ ਕੇ ਕਿੱਥੋਂ ਤੱਕ ਤੁਸੀਂ ਪਹੁੰਚਾ ਦਿੱਤਾ ਵਾ। ਤੇ
ਇਹ ਸਾਰਾ ਆਪਣੇ ਭੈਣ ਭਰਾਵਾਂ ਦੇ ਸਾਥ ਨਾਲ ਹੀ ਆ।
ਹਾਂ, ਤੁਹਾਡੀ ਸਪੋਰਟ ਦੇ ਨਾਲ ਹੀ ਹੋਇਆ ਵਾ। ਚਲੋ ਤੁਸੀਂ ਸਪੋਰਟ ਕੀਤੀ ਇੰਨੀ ਤੇ ਸਾਨੂੰ ਇੱਥੋਂ ਤੱਕ ਪਹੁੰਚਾ ਦਿੱਤਾ ਵਾ। ਤੇ ਮੇਨ ਗੱਲ ਇਹੀ ਆ ਵੀ ਸਾਡਾ ਜਿਹੜਾ ਵਾ ਸਿਲਵਰ ਪਲੇ ਬਟਨ, ਉਹ ਜਿਹੜਾ ਪਹੁੰਚ ਚੁੱਕਾ ਵਾ। ਕਵਲ ਹੁਣਾਂ ਵੀ ਵਲੌਗ ਪਾਇਆ ਸੀਗਾ, ਅਸੀਂ ਇਕੱਠੇ ਲੈ ਕੇ ਆਏ ਸੀਗੇ ਤੇ ਉਹਨਾਂ ਦਾ 2 ਲੱਖ ਦਾ ਆਇਆ ਸੀਗਾ, 2 ਲੱਖ ਦਾ ਇਹਨਾਂ ਨੂੰ ਚੈਨਲ ਦਾ, ਤੇ ਸਾਡੇ 1 ਲੱਖ ਦਾ।
ਨਹੀਂ, ਮਤਲਬ ਕਿ ਆਇਆ 1 ਲੱਖ ਦਾ ਸੀ, ਪਰ ਉਹਨਾਂ ਨੇ ਅਪਲਾਈ ਬਾਅਦ ਵਿੱਚ।
ਅੱਛਾ, ਅਪਲਾਈ ਬਾਅਦ ਚ ਕੀਤਾ ਹੋਣਾ, ਠੀਕ ਆ। ਤੇ ਸਾਨੂੰ ਵੀ ਮਿਲਿਆ ਵਾ ਪਹਿਲਾ ਸਿਲਵਰ ਪਲੇ ਬਟਨ, ਤੇ ਤੁਹਾਡੇ ਕਰਕੇ ਹੀ, ਮੈਂ ਪਹਿਲਾਂ ਗੱਲ ਕੀਤੀ, ਪੋਸੀਬਲ ਹੋਇਆ ਤੁਹਾਡੇ ਪਿਆਰ ਕਰਕੇ। ਜਿਵੇਂ ਕਈ ਵਾਰ ਜ਼ਿੰਦਗੀ 'ਚ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਵੀ ਜਿਹੜੀਆਂ ਸੋਚੀਆਂ ਵੀ ਨਹੀਂ ਹੁੰਦੀਆਂ। ਤੇ ਅਸੀਂ ਜਦੋਂ ਆਪਣੇ ਪਿਛਲੇ ਆ ਸਫ਼ਰ ਤੇ ਝਾਤ ਮਾਰਦੇ ਹਾਂ ਪਿਛਲੇ 2 ਸਾਲਾਂ ਤੇ, ਤੇ ਅਸੀਂ ਹੱਸਦੇ ਹੁੰਦੇ ਹਾਂ ਵੀ ਪਤਾ ਨਹੀਂ ਕਿੱਧਰੋਂ ਕਿੱਧਰ ਨੂੰ ਆਪਾਂ ਚਲੇ ਗਏ। ਸਿਰਫ ਇੱਕ ਰੋਲ ਕਰਨ ਅਸੀਂ ਆਏ ਸੀਗੇ, ਛੋਟਾ ਜਿਹਾ ਰੋਲ ਸੀ ਭਰਾ ਭਰਜਾਈ ਦਾ, ਮੇਰਾ ਤੇ Jeetan ਦਾ। ਉੱਥੋਂ ਲੈ ਕੇ ਅਸੀਂ ਜਿਉਂ ਸ਼ੁਰੂਆਤ ਹੋਈ ਸਾਡੀ, ਜਿਉਂ ਸ਼ੁਰੂ ਹੋਏ ਅਸੀਂ, ਤੁਸੀਂ ਜਿਉਂ-ਜਿਉਂ ਪਸੰਦ ਕਰਦੇ ਗਏ, ਤਿਉਂ-ਤਿਉਂ ਸਾਨੂੰ ਰੋਲ ਮਿਲਦੇ ਗਏ ਤੇ ਤਿਉਂ-ਤਿਉਂ ਅਸੀਂ ਇਸ ਕੰਮ ਵਿੱਚ ਐਂਟਰ ਹੁੰਦੇ ਗਏ। ਤੇ ਅੱਜ ਜਿਹੜਾ ਵਾ ਅਸੀਂ ਇਸ ਕੰਮ ਨੂੰ ਪਹਿਲੇ ਨੰਬਰ ਤੇ ਰੱਖਿਆ ਵਾ, ਚਾਹੇ ਅਸੀਂ ਵਲੌਗਿੰਗ ਚੈਨਲ ਸ਼ੁਰੂ ਕਰਵਾਇਆ ਸਾਡਾ ਉਹਨਾਂ ਨੇ, ਕਵਲ ਹੁਣਾਂ ਨੇ, ਤੇ ਚਾਹੇ ਅਸੀਂ ਸੀਰੀਅਲ ਵਿੱਚ ਉਹਨਾਂ ਦੇ ਨਾਲ ਕੰਮ ਕਰਦੇ ਹਾਂ, ਤੇ ਜਿੰਨਾ ਵੀ ਸਪੋਰਟ ਕੀਤਾ ਵਾ ਤੁਹਾਡੇ ਕਰਕੇ ਸਾਰਾ ਕੁਝ ਇਹ ਪੋਸੀਬਲ ਹੋਇਆ ਵਾ।
ਬਾਕੀ ਮੈਂ ਕਿਹਾ ਅਸੀਂ ਤੇ ਇਹ ਸੋਚਿਆ ਵੀ ਨਹੀਂ ਸੀ ਵੀ ਅਸੀਂ ਇਸ ਲਾਈਨ ਵਿੱਚ ਆਵਾਂਗੇ, ਵੀ ਪਤਾ ਹੀ ਨਹੀਂ ਹੁੰਦਾ ਜਦੋਂ ਹਨਾ ਪਹਿਲਾਂ ਪਹਿਲਾਂ, ਤੇ ਇਹ ਪਾਸੇ ਸੋਚਿਆ ਹੀ ਨਹੀਂ। ਜਿੱਦਾਂ ਸਾਨੂੰ ਆਪਣੀ ਸਟੱਡੀ ਕਰਨੇ ਆ ਤੇ ਖੁਸ਼ੀ ਹੁੰਦੀ, ਇਨਾਮ ਮਿਲਦਾ, ਇਦਾਂ ਸਾਨੂੰ ਇਹ ਇਨਾਮ ਮਿਲਿਆ ਇੱਕ ਹਿਸਾਬ ਦਾ।
ਹਾਂ, ਇਹ ਰਿਵਾਰਡ ਹੀ ਹੁੰਦੇ ਆ ਕਿ ਵੀ ਤੁਸੀਂ ਚਲੋ ਇਹ, ਪਰ ਬੜੀ ਜਲਦੀ ਇਹ ਜਿਹੜੇ ਹੋ ਗਏ ਆ, ਕੰਪਲੀਟ ਹੋਏ ਆ 1 ਲੱਖ ਸਬਸਕ੍ਰਾਈਬਰ
ਜਲਦੀ ਇਨਾਮ ਮਿਲ ਗਿਆ ਇੰਨੇ ਸਾਨੂੰ, ਮਤਲਬ ਕਿ ਹੈ ਨਹੀਂ ਸੀ ਵੀ ਐਡੀ ਛੇਤੀ ਅਸੀਂ ਇੱਥੋਂ ਤੱਕ
2 ਸਾਲ ਦੇ ਵਿੱਚ ਵਿੱਚ ਹੀ ਇਹ ਜਿਹੜੇ ਕੰਪਲੀਟ ਹੋ ਗਏ ਤੇ ਬੜਾ ਪਿਆਰ ਮਿਲਿਆ। ਮੈਂ ਪਹਿਲਾਂ ਵੀ ਗੱਲ ਕੀਤੀ ਵੀ ਇਕੱਲਾ ਸਾਡੇ ਕੰਮ ਨੂੰ ਨਹੀਂ ਆ, ਸਾਨੂੰ, ਸਾਡੇ ਬੱਚਿਆਂ ਨੂੰ, ਇੱਥੋਂ ਤੱਕ ਸਾਡੇ ਘਰ ਨੂੰ ਵੀ ਬਹੁਤ ਭੈਣ ਭਰਾ ਜਿਹੜੇ ਪਸੰਦ ਕਰਦੇ ਆ। ਤੇ ਚਲੋ ਤੁਹਾਡੀ ਸਪੋਰਟ ਦੇ ਨਾਲ ਹੀ ਆ, ਤੇ ਅੱਜ ਜੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਉਹ ਖੁਸ਼ੀ ਤੁਹਾਡੇ ਨਾਲ ਸਾਂਝੀ ਕੀਤੀ ਆ ਵੀ ਤੁਹਾਡੇ ਕਰਕੇ ਸਾਨੂੰ ਇਹ ਪਲੇ ਬਟਨ ਮਿਲਿਆ। ਤੇ ਇਹਦੀ ਓਪਨਿੰਗ ਕਰਾਉਂਦੇ ਆ ਮੰਨਤ ਕੋਲ। ਮੰਨਤ ਆ ਜਾ। ਸ਼ੈਰੀ ਵੀ ਲੜ ਪਿਆ, ਆਂਹਦਾ ਵੀ ਮੈਂ ਵੀ ਨਾਲ ਹੀ ਓਪਨਿੰਗ ਕਰਨੀ ਆ। ਮੈਂ ਮੰਨਤ ਨੂੰ ਆਖਿਆ ਤੂੰ ਸਾਈਡ ਤੇ ਹੋ ਜਾ ਹੁਣ, ਚੱਲ ਕੋਈ ਨਹੀਂ, ਇਹ ਨਿਆਣਾ ਵਾ।
ਸ਼ਰਾਜ ਦਾ ਓਪਨਿੰਗ ਕਰਾਉਂਦੇ ਆ। ਓਪਨਿੰਗ ਤੇ ਫਿਰ ਮੈਨੂੰ ਕਰਨੀ ਪੈਣੀ ਆ।
ਅੱਜ ਪੱਗ ਹੀ ਵਿਆਹੁਣੀ ਬੰਨ੍ਹ ਛੱਡੀ ਆ ਤੇ ਸਵੇਰ ਦੀ ਬੰਨ੍ਹ ਕੇ ਘੁੰਮਣ ਡਿਆ।
ਅੱਜ ਸਵੇਰ ਇਹਨੂੰ ਇਹ ਆ ਵੀ ਚਾਅ ਬੜਾ ਵਾ ਪੱਗ ਦਾ, ਚੱਲ ਸਕੂਲ ਤੇ ਬੱਝਦੀ ਨਹੀਂ ਆ, ਪਰ ਇਹ ਆ ਵੀ ਘਰ ਬੰਨ੍ਹ ਲੈਂਦਾ ਏ। ਸਕੂਲ ਫਿਰ ਛੇਤੀ ਉੱਠ ਜਾਂਦਾ ਏ ਤਾਂ ਕਰਕੇ।
ਛੇਤੀ ਨਹੀਂ ਉੱਠਦਾ, ਲੇਟ ਉੱਠਦਾ।
ਲੇਟ ਉੱਠਦਾ ਵਾ, ਬੱਸ ਛੇਤੀ ਆ ਜਾਂਦੀ ਤਾਂ ਕਰਕੇ ਔਖਾ ਹੋ ਜਾਂਦਾ।
ਬੱਸ ਤੇ ਆਪਣੇ ਟਾਈਮ ਨਾਲ ਹੀ ਆਉਂਦੀ, ਹੁਣ ਤੂੰ ਪਰਦੇ ਮਾਂ ਵਾਂਗੂ ਪਾਉਣ ਡਿਆ ਪਈ।
ਮਾਵਾਂ ਤੇ ਪਰਦੇ ਹੀ ਪਾਉਣੇ ਆ ਵੀ ਵਿਚਾਰਾ ਉੱਠਦਾ ਲੇਟ ਵਾ।
ਮੈਂ ਕਰਨੀ ਆ।
ਕਰੋ, ਕਰੋ।
ਓਪਨਿੰਗ ਕਰਨੀ ਭਰਾ ਨੇ, ਕਰ ਲੈਣ ਦੋ।
ਇਹ ਬੜੇ ਚਿਰ ਦਾ ਕਹਿੰਦਾ ਸੀ, ਸਾਡਾ ਪਲੇ ਬਟਨ ਕਿਦੋਂ ਆਉਣਾ? ਮੈਂ ਕਿਹਾ ਕੋਈ ਨਹੀਂ, ਆਏਗਾ, ਮੈਂ ਕਿਹਾ ਜ਼ਰੂਰ।
ਹੁਣ ਪੜ੍ਹ ਕੇ ਵੀ ਦੱਸਣਾ ਪੈਣਾ ਵਾ ਕੀ ਲਿਖਿਆ।
ਚਲ।
Do you remember
ਰਹਿਣ ਦੇ, ਰਹਿਣ ਦੇ। ਰਹਿਣ ਦੇ।
ਅੱਗੇ।
ਰਹਿਣ ਦੇ।
your first subscriber?
ਇਹ ਪਹਿਲੀ ਲਾਈਨ ਪੜ੍ਹ ਲਈ ਹੈ।
Your 100,000.
100,000।
100,000 ਯਾਰ।
ਚੱਲ ਬਸ ਕਰ, ਬੜਾ ਬੜਾ ਬੜਾ।
ਬੜਾ ਬੜਾ ਪਾਸ ਆ ਤੂੰ। ਚਲੋ ਜੀ, ਵਾਓ, ਪਹਿਲੀ ਵਾਰ ਵੇਖਿਆ ਜੀ ਉਹ।
ਵਾਓ, ਓ ਦੂਰੋਂ ਦੂਰੋਂ ਵੇਖੀ ਜਾਂ ਕਵਲ ਭਾਜੀ ਹੁਣਾਂ ਦਾ ਪਲੇ ਬਟਨ ਵੇਖਿਆ ਸੀ ਅਸੀਂ। ਜਦੋਂ ਉਹਨਾਂ ਦੇ ਵੇਖੇ ਨਾ ਪਲੇ ਬਟਨ, ਤੇ ਅਸੀਂ ਉਦੋਂ ਸੋਚਿਆ ਵੀ ਨਹੀਂ ਹਨਾ ਵੀ ਇਹ ਪਲੇ ਬਟਨ ਇਹਨਾਂ ਨੂੰ ਮਿਲਿਆ, ਸਾਨੂੰ ਵੀ ਇਦਾਂ ਦਾ ਪਲੇ ਬਟਨ ਮਿਲੇਗਾ।
ਸੋਨੂੰ Jeetan. ਇਹ ਇੱਕ ਸੁਪਨਾ ਜਿਹਾ ਹੁੰਦਾ ਸੀ ਹਨਾ ਵੀ ਪਤਾ ਨਹੀਂ ਯਾਰ ਕੀ ਕੀ ਚੀਜ਼ ਮਿਲ ਜਾਣੀ ਹੈ ਹਨਾ, ਕਿਵੇਂ ਦਾ ਵਾ, ਕਦੋਂ ਮਿਲਦਾ ਵਾ, ਕਿੰਨੀ ਕੁ ਮਿਹਨਤ ਕਰਦਾ ਹੋਊਗਾ ਫਿਰ ਮਿਲਦਾ ਵਾ।
ਹਾਂ, ਮਤਲਬ ਕਿ ਇਦਾਂ ਲੋਕਾਂ ਦੇ ਜਿੱਦਾਂ ਵੀਡੀਓ 'ਚ ਵੇਖੀਦਾ ਵੀ ਹਾਂ ਉਹਨੂੰ ਪਲੇ ਬਟਨ ਮਿਲਿਆ, ਇਹਨੂੰ ਮਿਲਿਆ, ਤੇ ਸੁਪਨਾ ਜਿਹਾ ਆਪਣੇ ਵਾਕਈ ਮਨ ਵਿੱਚ ਹੀ ਤੇ ਆਪਾਂ
ਪਰ ਅਸੀਂ ਤੇ ਕਦੀ ਸੋਚਿਆ ਵੀ ਨਹੀਂ ਵੀ ਇਹ ਇੱਥੋਂ ਤੱਕ ਹੋ ਜਾਊਗਾ।
ਹਜੇ ਸਿਲਵਰ ਮਿਲਿਆ, ਫਿਰ ਗੋਲਡ ਮਿਲਣਾ, ਫਿਰ ਡਾਇਮੰਡ ਮਿਲਣਾ।
ਰੈਕੋਗਨਾਈਜ਼ your team.
ਐਡੀ ਤਾਂ ਤੱਕ ਨਹੀਂ ਅਸੀਂ ਸੋਚਿਆ ਵੈਸੇ।
ਹਾਂ, ਨਹੀਂ ਨਹੀਂ, ਆਪਾਂ ਤੇ ਇੱਥੋਂ ਤੱਕ ਵੀ ਨਹੀਂ ਸੋਚਿਆ, ਜਿਹੜੀ ਸਹੀ ਗੱਲ ਵਾ ਵੀ ਆਪਾਂ ਸਿਲਵਰ ਪਲੇ ਬਟਨ ਵੀ ਲੈ ਸਕਾਂਗੇ, ਪਰ ਤੁਹਾਡੇ ਸਪੋਰਟ ਦੇ ਨਾਲ ਇੱਥੋਂ ਤੱਕ ਪਹੁੰਚੇ ਹਾਂ।
ਆਪਾਂ ਇੱਥੋਂ ਤੱਕ ਨਹੀਂ ਸੋਚਿਆ ਤੇ ਗਾਂਹ ਦੀਆਂ ਗੱਲਾਂ ਹੋਣਾ। Sonu Jeetan ਲਿਖਿਆ ਉੱਪਰ।
Thank you ਤੁਹਾਡਾ ਸਾਰਿਆਂ ਦਾ।
ਸਾਰਿਆਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੇ ਇਹ ਸਿਰਫ ਤਾਂ ਸਿਰਫ ਤੁਹਾਡੇ ਕਰਕੇ ਹੀ ਆ, ਤੁਹਾਡੇ ਪਿਆਰ ਦੇ ਕਰਕੇ।
ਬਿਲਕੁਲ। ਚਲੋ ਹੁਣ।
ਚਲੋ ਇਹਨੂੰ ਹੁਣ ਕਿੱਲ ਇੱਥੇ ਦੋ ਕਿੱਲ ਲੱਗਣੇ ਆ, ਇਹਨੂੰ ਸਾਹਮਣੇ ਆਪਣੇ ਉੱਥੇ ਟੰਗਾਂਗੇ ਲੋਬੀ ਵਿੱਚ ਹਨਾ। ਮੂੰਹ ਵੀ ਵੇਖਿਆ ਜਾਂਦਾ ਜੇ ਵਿੱਚੋਂ ਦੀ, ਸ਼ੀਸ਼ਾ ਲੱਗਾ ਵਾ।
ਅੱਛਾ, ਸ਼ੀਸ਼ੇ ਵਾਸਤੇ ਰੱਖਣਾ।
ਹਾਂ ਵੇਖੋ, ਨਹੀਂ ਮੈਂ ਅੱਧਾ ਆਖਣੀ ਮੂੰਹ ਵੀ ਵੇਖਿਆ ਜਾਂਦਾ ਜੇ।
ਉਹਨਾਂ ਨੇ ਵੀ ਲਿਖਿਆ ਵੀ ਤੁਹਾਨੂੰ ਕੀ ਤੁਹਾਡਾ ਪਹਿਲਾ ਸਬਸਕ੍ਰਾਈਬਰ ਯਾਦ ਆ, ਤੇ ਵਧੀਆ ਲੱਗਦਾ ਵਾ ਇਹ ਕੋਈ ਅਚੀਵਮੈਂਟ ਜਦੋਂ ਆਪਾਂ ਕਰਦੇ ਆ ਹਨਾ ਤੁਹਾਡੀ ਸਪੋਰਟ ਦੇ ਨਾਲ, ਤੇ ਸਾਨੂੰ ਵਧੀਆ ਲੱਗਦਾ ਵਾ। ਤੇ ਸਾਡੀ ਉਹਨਾਂ ਨੇ ਵੀ ਬੜੀ ਸ਼ੁਰੂ ਤੋਂ ਸਪੋਰਟ ਕੀਤੀ ਆ। ਜਦੋਂ ਦਾ ਅਸੀਂ ਕੰਮ ਸ਼ੁਰੂ ਕੀਤਾ ਵਾ, ਉਹਨਾਂ ਨੇ ਸਾਨੂੰ ਕਹਿ ਕਹਿ ਕੇ, ਕਹਿ ਕਹਿ ਕੇ ਇੱਥੋਂ ਤੱਕ ਕਰ ਦਿੱਤਾ ਵੀ ਅੱਜ ਅਸੀਂ ਇਸ ਕੰਮ ਦੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਹੋ ਚੁੱਕੇ ਹਾਂ। ਨਹੀਂ ਤਾਂ ਜਿੱਦਾਂ ਅਸੀਂ ਪਹਿਲਾਂ ਝੱਕਦੇ ਸੀਗੇ, ਪਹਿਲਾਂ ਤੁਸੀਂ ਮੇਰੀਆਂ ਵੀਡੀਓ ਜਦੋਂ ਦੇਖਦੇ ਆ ਜਾਂ ਮੇਰਾ ਰੋਲ ਆਉਂਦਾ ਵਾ ਤੇ ਮੈਂ ਹੱਸਦਾ ਬਹੁਤ ਜ਼ਿਆਦਾ ਰਿਹਾ ਉਹਦੇ ਵਿੱਚ, ਤੇ ਉਹਨਾਂ ਨੇ ਉਹ ਚੀਜ਼ ਨੂੰ ਐਡਜਸਟ ਕਰਨਾ, ਕਿਉਂਕਿ ਟਾਈਮ ਹੀ ਬੜਾ ਵੇਸਟ ਹੁੰਦਾ ਵਾ ਇਹ ਕੰਮ ਦੇ ਵਿੱਚ, ਤੇ ਕਈ ਵਾਰ ਆਪਣਾ ਕਿਸੇ ਚੀਜ਼ ਦੇ ਉੱਤੇ ਕੰਟਰੋਲ ਨਹੀਂ ਰਹਿੰਦਾ, ਮੇਰਾ ਮੇਰੇ ਹਾਸੇ 'ਤੇ ਕੰਟਰੋਲ ਨਹੀਂ ਰਹਿੰਦਾ ਹੈਗਾ। ਇਸ ਕਰਕੇ ਉਹਨਾਂ ਨੇ ਬੜਾ ਸਪੋਰਟ ਕੀਤਾ ਵੀ ਚੱਲ ਕੋਈ ਗੱਲ ਨਹੀਂ, ਤੂੰ ਟਾਈਮ ਲੈ ਤੇ ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਝ ਠੀਕ ਹੋਊਗਾ। ਤੇ ਹੁਣ ਹੌਲੀ ਹੌਲੀ ਉਸ ਚੀਜ਼ ਨੂੰ ਕਵਰ ਕਰ ਲਿਆ ਵਾ। ਤੇ ਬਾਕੀ ਅਸੀਂ ਵੀ ਉਹਨਾਂ ਦੇ ਨਾਲ ਤਨਦੇਹੀ ਤੋਂ ਕੰਮ ਕੀਤਾ ਵਾ, ਇੱਦਾਂ ਨਹੀਂ ਵੀ ਇੱਧਰੋਂ ਦੌੜ ਜਾਓ ਉੱਧਰੋਂ ਦੌੜ ਜਾਓ, ਉਹੋ ਜਿਹਾ ਕੰਮ ਕੋਈ ਨਹੀਂ ਹੈਗਾ।
ਬਾਕੀ ਇੱਕ ਗੱਲ ਹਾਂ,
ਜਿੱਥੇ ਸਾਨੂੰ ਰੱਖਿਆ ਵਾ ਉਹਨਾਂ ਨੇ ਅੱਜ ਤੱਕ, ਅਸੀਂ ਉੱਥੇ ਰਹੇ ਹਾਂ ਜਿੱਥੇ ਉਹਨਾਂ ਨੇ ਕਿਹਾ ਵਾ।
ਜਿੱਦਾਂ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਪੂਰਾ, ਤਾਂ ਅਸੀਂ ਵੀ ਕੋਸ਼ਿਸ਼ ਇਹੋ ਕਰਨ ਦੇ ਆ ਕਿ ਅਸੀਂ ਉਹਨਾਂ ਦਾ ਹੀ ਸਾਥ ਦੇਣਾ ਵਾ।
ਹਾਂ
ਜਿੱਦਾਂ ਮਤਲਬ ਕਿ ਸਾਨੂੰ ਉਹਨਾਂ ਨੇ ਆਖਿਆ ਵੀ ਆਪਣੀ ਤੁਸੀਂ ਵੀਡੀਓ ਵੀ ਬਣਾ ਸਕਦੇ ਹੋ, ਤੁਹਾਨੂੰ ਕੋਈ ਮਤਲਬ ਕਿ ਪੂਰੀ ਖੁੱਲ੍ਹ ਵਾ। ਤਾਂ ਅਸੀਂ ਆਖਿਆ ਵੀ ਨਹੀਂ, ਜੇ ਅਸੀਂ ਵੀਡੀਓ ਬਣਾਉਣ ਲੱਗ ਪਈਏ ਨਾ, ਸਾਨੂੰ ਬੜਿਆਂ ਭੈਣ ਭਰਾਵਾਂ ਨੇ ਕਿਹਾ ਵੀ ਤੁਸੀਂ ਆਪਣੇ ਚੈਨਲ ਤੇ ਵੀਡੀਓ ਬਣਾਓ, ਪਰ ਅਸੀਂ ਆਖਿਆ ਵੀ ਜੇ ਅਸੀਂ ਵੀਡੀਓ ਬਣਾਉਣ ਲੱਗ ਪਏ ਫਿਰ ਉਹਨਾਂ ਤੋਂ ਅਸੀਂ ਦੂਰ ਹੋ ਜਾਣਾ ਵਾ, ਤੇ ਅਸੀਂ ਚਾਹੁੰਦੇ ਨਹੀਂ ਵੀ ਸਾਡੇ ਵਿੱਚ ਕੋਈ ਵਿੱਥ ਵਿਖਾਂਦ ਪਏ ਹਨਾ। ਤੇ ਇਸ ਕਰਕੇ ਅਸੀਂ ਆਖਿਆ ਵੀ ਜਿੰਨਾ ਕੁ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਵਲੌਗ ਬਣਾਵਾਂਗੇ ਜ਼ਰੂਰ, ਪਰ ਵੀਡੀਓ ਜਿਹੜੀਆਂ ਉਹ ਹਮੇਸ਼ਾ ਉਹਨਾਂ ਨਾਲ ਹੀ ਬਣਾਵਾਂਗੇ, ਆਪਣੇ ਚੈਨਲ ਤੇ ਨਹੀਂ ਬਣਾਉਣੀਆਂ।
ਨਹੀਂ, ਅੱਗੇ ਮਤਲਬ ਕੰਮ ਕਰਨ ਨੂੰ ਤੁਸੀਂ ਜਿੰਨਾ ਮਰਜ਼ੀ ਇਸ ਚੀਜ਼ ਤੇ ਕੰਮ ਕਰੀ ਜਾਓ, ਪਰ ਇਹ ਆ ਵੀ ਜਿਨ੍ਹਾਂ ਨੇ ਤੁਹਾਨੂੰ ਜਿਨ੍ਹਾਂ ਦੀ ਉਂਗਲੀ ਫੜ ਕੇ ਤੁਸੀਂ ਚੱਲਣਾ ਸ਼ੁਰੂ ਕੀਤਾ ਹੁੰਦਾ ਵਾ, ਜੇ ਤੁਸੀਂ ਉਹਨਾਂ ਨੂੰ ਛੱਡੋਗੇ ਤਾਂ ਉਹ ਚੀਜ਼ ਮੇਰੇ ਵਾਸਤੇ ਵੀ ਸਹੀ ਨਹੀਂ ਲੱਗਦੀ ਹੈਗੀ।
ਹਾਂਜੀ।
ਤੇ ਅਸੀਂ ਵੀ, ਮੈਂ ਪਹਿਲਾਂ ਗੱਲ ਕੀਤੀ ਜਿਹੜੀ ਵੀ ਜਿੱਥੇ ਉਹਨਾਂ ਨੇ ਸਾਨੂੰ ਰੱਖਿਆ ਵਾ, ਅਸੀਂ ਅੱਜ ਤੱਕ ਉੱਥੇ ਹੀ ਰਹੇ ਹਾਂ, ਉਹਨਾਂ ਦੇ ਕਹਿਣੇ ਵਿੱਚ ਹੀ ਰਹੇ ਹਾਂ, ਤੇ ਇਦਾਂ ਵਧੀਆ ਵੀ ਲੱਗਦਾ ਵਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਉਹਨਾਂ ਤੋਂ ਪਹਿਲਾਂ ਆਪਾਂ ਕੁਝ ਵੀ ਨਹੀਂ ਸੀ ਹੈਗੇ, ਉਹਨਾਂ ਦੇ ਕਰਕੇ ਸਾਡੀ ਪਛਾਣ ਬਣੀ ਆ, ਜਾਣ ਪਹਿਚਾਣ, ਚਾਰ ਭੈਣ ਭਰਾ ਜਾਣਨ ਲੱਗੇ ਆ, ਤੇ ਕਰਦਿਆਂ ਕਰਦਿਆਂ ਕਿੱਥੋਂ ਤੱਕ ਪਹੁੰਚ ਗਏ ਵੀ ਅੱਜ ਆ ਸਿਲਵਰ ਪਲੇ ਬਟਨ ਵੀ ਸਾਨੂੰ ਮਿਲ ਗਿਆ ਵਾ। ਤੇ ਉਹਨਾਂ ਦੀ ਸਪੋਰਟ ਦੇ ਨਾਲ, ਤੁਹਾਡੀ ਸਪੋਰਟ ਦੇ ਨਾਲ ਇਹ ਸਾਰਾ ਕੁਝ ਪੋਸੀਬਲ ਹੋਇਆ ਵਾ। ਤੇ ਅਸੀਂ ਹਮੇਸ਼ਾ ਇਹ ਚੀਜ਼ ਦੇ ਧੰਨਵਾਦੀ ਰਵਾਂਗੇ, ਤੁਹਾਡੇ ਵੀ ਤੇ ਉਹਨਾਂ ਦੇ ਵੀ, ਵੀ ਜਿਨ੍ਹਾਂ ਨੇ, ਅਸੀਂ ਨਹੀਂ ਸਮਝਦੇ ਆਪਣੇ ਆਪ ਨੂੰ ਵੀ ਅਸੀਂ ਬਹੁਤ ਵੱਡੇ ਕਲਾਕਾਰ ਆ ਜਾਂ ਐਕਟਿੰਗ ਬਹੁਤ ਸੋਹਣੀ ਕਰਦੇ ਹਾਂ ਆਪਾਂ। ਇਹ ਆ ਵੀ ਟਾਈਮ ਪਾਸ ਹੈਗੀ ਆ, ਚੱਲ ਜਾਂਦਾ ਰੋਲ ਜਿੱਦਾਂ ਦਾ ਹੁੰਦਾ ਵਾ। ਚਲੋ ਬਹੁਤੀ ਵੱਡੀ ਗੱਲ ਇਹ ਹੁੰਦੀ ਹੈ ਵੇਖਣ ਵਾਲਿਆਂ ਤੇ। ਤੇ ਕਵਲ ਦੀ ਮੈਨੂੰ ਅੱਜ ਵੀ ਉਹ ਗੱਲ ਯਾਦ ਆ ਵੀ ਆਪਾਂ ਤੈਨੂੰ ਰੋਲ ਦੇਵਾਂਗੇ, ਤੂੰ ਰੋਲ ਕਰਨਾ ਵਾ। ਬਾਕੀ ਪਸੰਦ ਕਰਨਾ ਨਾ ਕਰਨਾ ਉਹ ਸਾਡੇ ਵੇਖਣ ਵਾਲਿਆਂ ਦੇ ਉੱਤੇ ਡਿਪੈਂਡ ਕਰਦਾ ਵਾ। ਤੇ ਚਲੋ ਉਹ ਚੀਜ਼ ਤੁਸੀਂ ਮੰਨੀ, ਤੁਹਾਨੂੰ ਉਹ ਐਕਟਿੰਗ ਚੰਗੀ ਲੱਗਦੀ ਆ, ਉਹਦੇ ਕਰਕੇ ਹੀ ਅਸੀਂ ਅੱਜ ਕੰਮ ਕਰ ਰਹੇ ਹਾਂ। ਤੇ thank you ਤੁਹਾਡਾ ਫੇਰ ਅਖੀਰ ਦੇ ਵਿੱਚ ਵੀ ਜਿੰਨੀ ਵਾਰੀ ਧੰਨਵਾਦ ਕਰੀਏ ਉਨੀ ਵਾਰੀ ਥੋੜਾ ਵਾ, ਕਿਉਂਕਿ ਜ਼ਿੰਦਗੀ 'ਚ ਕਈ ਚੀਜ਼ਾਂ ਸੋਚੀਆਂ ਨਹੀਂ ਹੁੰਦੀਆਂ, ਉਹ ਹੋ ਜਾਂਦੀਆਂ ਵਾ। ਤੇ ਉਹ ਕੁਝ ਸਾਡੇ ਨਾਲ ਹੋਇਆ ਵਾ ਵੀ ਅਸੀਂ ਸਿਰਫ ਇੱਕ ਰੋਲ ਕਰਨ ਆਏ ਸੀਗੇ, ਰੋਲ ਕਰਦਿਆਂ ਕਰਦਿਆਂ ਅੱਜ 2 ਸਾਲ ਹੋ ਗਏ ਆ, ਤੇ ਕਿੱਥੋਂ ਤੋਂ ਲੈ ਕੇ ਤੁਸੀਂ ਕਿੱਥੋਂ ਤੱਕ ਸਾਨੂੰ ਪਹੁੰਚਾਤਾ ਵਾ। ਤੇ ਬਸ।
ਬਸ ਇੱਕ ਵਾਰੀ ਫੇਰ ਸਾਰਿਆਂ ਦਾ, ਉਹਨਾਂ ਦਾ thank you, Puri family ਦਾ, ਤੇ ਕਵਲ ਭਾਜੀ ਦਾ, ਸੰਦੀਪ ਦਾ, ਪ੍ਰੀਤੀ ਦਾ, ਵਿੱਕੀ ਭਾਜੀ ਦਾ ਤੇ ਸਾਰੇ ਪਰਿਵਾਰ ਦਾ।
ਹਾਂਜੀ, ਹਾਂ, ਸਾਰੇ ਪਰਿਵਾਰ ਦਾ, ਉਹਨਾਂ ਦਾ।
ਆਂਟੀ ਹੁਣਾਂ ਨੇ ਵੀ ਬੜਾ ਸਾਡਾ ਸਾਥ ਦਿੱਤਾ, ਉਹਨਾਂ ਨੇ ਬੜਾ ਸਾਨੂੰ ਕਿਹਾ ਵਾ ਇਦਾਂ, ਮਤਲਬ ਕਿ ਹੱਲਾਸ਼ੇਰੀ ਦਿੱਤੀ ਆ,
ਜਦੋਂ ਕਈ ਵਾਰ ਹੁੰਦਾ ਸੀ ਨਾ ਵੀ ਜਾਣਾ ਪੈਣਾ, ਕਿਤੇ ਸ਼ਾਮ ਪੈ ਜਾਣੀ ਜਾਂ ਥੋੜਾ ਹਨੇਰਾ ਹੋਣ ਲੱਗਣਾ ਵੀ ਸੀਨ ਕਰਨੇ ਆ ਬਾਹਰ ਦੇ, ਤੇ ਅਸੀਂ ਕਹਿਣਾ ਵੀ ਬੱਚੇ ਸਾਡੇ ਘਰ ਇਕੱਲੇ ਆ ਤੇ ਘਰ ਕੌਣ ਰਹੂਗਾ। ਤੇ ਪ੍ਰੀਤੀ ਨੇ ਕਹਿਣਾ ਕੋਈ ਗੱਲ ਨਹੀਂ, ਮੰਮੀ ਡੈਡੀ ਘਰ ਆ ਜਾਣਗੇ ਤੁਹਾਡੇ, ਹਨਾ, ਤੇ ਜਾਂ ਵੀ ਵਿੱਕੀ ਦੀ ਮੰਮੀ ਨੂੰ ਭੇਜ ਦਿੰਦੇ ਆ ਘਰ, ਬੱਚਿਆਂ ਲਾਗੇ ਰਹਿ ਪੈਣਗੇ। ਮਤਲਬ ਇਹ ਤਰੀਕੇ ਦਾ ਸਾਥ ਵੀ ਜਿੱਥੇ ਲੋੜ ਪੈਂਦੀ ਆ ਆਪਾਂ ਉੱਥੇ ਪਹੁੰਚ ਜਾਂਗੇ, ਤੁਸੀਂ ਫਿਕਰ ਨਾ ਕਰੋ, ਤੁਸੀਂ ਆਪਣੇ ਸੀਨ ਕਰੋ ਬੇਫਿਕਰ ਹੋ ਕੇ।
ਸਾਥ ਪੂਰਾ। ਹਾਂ,
ਤੇ ਬੜੀ ਹਮੇਸ਼ਾ ਬੜੀ ਵਧੀਆ ਸਪੋਰਟ ਰਹੀ ਆ ਉਹਨਾਂ ਦੀ, ਕੋਈ ਵੀ ਕੰਮ ਹੋਏ ਸਾਨੂੰ ਤੇ ਅਸੀਂ ਉਹਨਾਂ ਨੂੰ ਪੁੱਛ ਕੇ ਕਰ ਲਈਦਾ ਵਾ। ਤੇ ਇੱਕ ਜਿੱਦਾਂ ਹੁੰਦਾ ਨਾ ਵੀ ਪੇਰੈਂਟਸ ਤੁਹਾਨੂੰ ਗਾਈਡ ਕਰਦੇ ਆ, ਇੱਦਾਂ ਸਾਨੂੰ ਗਾਈਡ ਕਰ ਦਿੰਦੇ ਆ ਕਈ ਵਾਰ ਉਹ ਵੀ ਆਹ ਕੰਮ ਇੱਦਾਂ ਕਰ ਲਓ, ਆਹ ਚੀਜ਼ ਇੱਦਾਂ ਕਰ ਲਓ, ਤੇ ਸਪੋਰਟ ਦੇ ਨਾਲ ਆਪਾਂ ਤੁਰਦੇ ਰਹੇ ਉਹਨਾਂ ਦੇ ਨਾਲ। ਤੇ ਤੁਹਾਡਾ ਵੀ thank you ਤੇ ਉਹਨਾਂ ਦਾ ਵੀ thank you ਸਾਨੂੰ ਅੱਜ ਇਸ ਮੁਕਾਮ ਤੱਕ ਪਹੁੰਚਾਉਣ ਵਾਸਤੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।